ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ Messo ਤੋਂ ਪਾਰਸਲ ਮੰਗਾਇਆ ਵਾ ਤੇ ਆਪਾਂ ਇਹਨੂੰ ਓਪਨ ਕਰਦੇ ਹਾਂ, ਠੀਕ ਹੈ ਜੀ। ਤੇ ਵੇਖਦੇ ਹਾਂ ਵੀ ਜਿਹੜੀ ਅਸੀਂ ਚੀਜ਼ ਮੰਗਾਈ ਵਾਕਈ ਅਵੇਲੇਬਲ ਹੈਗੀ ਵਿੱਚ ਕਿ ਵਧੀਆ ਵਾ। ਤੇ ਕਾਕੇ ਨੂੰ ਹੋ ਜਾ, ਤੁਹਾਡੇ ਸਾਹਮਣੇ ਆਪਾਂ ਇਹਨੂੰ ਓਪਨ ਕਰ ਰਹੇ ਹਾਂ।
ਇਹ ਕੱਟਦੀ ਉਹਨੇ ਵੀਡੀਓ।
ਹਾਂ, ਇਹਨੂੰ ਕਰਤਾ ਸਾਈਡ ਤੇ। ਵਾਓ, ਮੈਂ ਬਲੂ ਰੰਗ ਕਿਹਾ ਸੀ ਤੇ ਮੈਂ ਕਿਹਾ ਕੋਸ਼ਿਸ਼ ਆ ਵੀ ਗ੍ਰੀਨ ਹੀ ਆਵੇ, ਪਰ ਗ੍ਰੀਨ ਹੀ ਆਇਆ ਵਾ। ਲਓ ਵੀ, ਪਾਰਸਲ ਵੇਖਣ ਨੂੰ ਬਹੁਤ ਵਧੀਆ ਲੱਗਾ, ਵੈਸੇ ਵੀ ਤਕਰੀਬਨ ਵਧੀਆ ਹੀ ਆ। ਇਹਦੇ ਵਿੱਚ ਇੱਕ ਆਹ ਫ੍ਰੀ ਆਇਆ, ਇੱਕ, ਦੋ, ਠੀਕ ਆ ਜੀ। ਤੇ ਇਹਦੇ ਵਿੱਚ ਸਾਈਡ ਤੇ ਵੀ ਆ ਪਾਣੀ ਖੋਲ੍ਹਣ ਵਾਸਤੇ ਲੱਗੀ ਆ ਵੀ ਆਪਾਂ ਇਹਨੂੰ ਓਪਨ ਕਰਕੇ ਪਾਣੀ ਬਾਹਰ ਕਰ ਸਕਦੇ, ਉਤੋਂ ਕੱਢਣ ਦੀ ਲੋੜ ਨਹੀਂ, ਠੀਕ ਆ।
ਦੋ ਮਿਲੇ।
ਤੇ ਇੱਕ ਆ ਡੰਡਾ ਨਾਲ ਆ ਗਿਆ, ਵੈਰੀ ਗੁੱਡ, ਸ਼ਾਬਾਸ਼ ਆ, ਵਧੀਆ ਗੱਲ ਬਣ ਗਈ ਹੈ। ਇਹਨੂੰ ਆਪਾਂ ਇਹ ਕਿੱਦਾਂ ਲੱਗਣਾ ਇੱਦਾਂ।
ਦੂਜੀ, ਦੂਜੀ, ਦੂਜੀ। ਓਏ।
ਆਹ ਪੈਣੀ ਹੈ। ਸਾਰੀ ਤਕਰੀਬਨ ਚੀਜ਼ਾਂ ਵਧੀਆ ਲਾਇਆ ਜੀ, ਵੱਡਾ ਹੋ ਜਾਂਦਾ ਜੀ।
ਉਹ ਕਾਹਦੇ ਲਈ?
ਹੂੰ।
ਉਹ ਆਹ ਦੋ ਮਿਲੇ।
ਬਹੁਤ ਵਧੀਆ ਚੀਜ਼ ਆ, ਡੰਡਾ ਨਾਲ ਮਿਲ ਗਿਆ। ਤੇ ਲਓ ਜੀ, ਸਾਡਾ ਡੰਡਾ ਤਿਆਰ ਹੋ ਗਿਆ, ਠੀਕ ਆ ਨਾ। ਤੇ ਅਸੀਂ ਮੰਗਾਇਆ ਵਾ, ਬਹੁਤ ਘੱਟ ਪ੍ਰਾਈਸ ਤੇ ਆ ਤੇ ਛੋਟੇ ਥੋੜੇ ਜਿਹੇ ਪ੍ਰਾਈਸ ਆ, ਕੁਝ 440 ਰੁਪਏ ਦਾ ਤੇ 200-250 ਦਾ ਤੇ ਡੰਡਾ ਹੀ ਆ। ਤੇ ਵੇਖੋ ਕਿੰਨੀ ਵਧੀਆ ਚੀਜ਼ ਬਣੀ ਆ, ਤੁਸੀਂ ਵੀ ਵਰਤ ਸਕਦੇ ਜੇ।
ਆ ਵੀ ਨਾਲ।
ਤੇ ਉਹਦੇ ਨਾਲ ਇੱਕ ਆਹ ਫ੍ਰੀ ਦਿੱਤਾ ਗਿਆ। ਹਾਂਜੀ, ਤਾਂ ਤੁਸੀਂ ਵੀ Messo ਤੋਂ ਮੰਗਾਓ ਤੇ ਕੋਈ ਗਿਫਟ ਵਾਊਚਰ ਵੀ ਮਿਲਦੇ ਇਹਦੇ ਨਾਲ। ਮੈਂ ਕੋਈ ਮਸ਼ਹੂਰੀ ਨਹੀਂ ਕਰ ਰਿਹਾ, ਮੈਂ ਆਪਣੇ ਘਰ ਵਾਸਤੇ ਮੰਗਾਇਆ, ਇਹ ਮੈਨੂੰ ਵਧੀਆ ਲੱਗਾ ਵਾ ਤੇ Messo ਕੰਪਨੀ ਤੋਂ ਸਸਤੀ ਆ। ਜੇ ਬਾਹਰੋਂ ਅੱਜ ਲੈਣ ਜਾਈਏ ਤਕਰੀਬਨ ਮਤਲਬ 600-650 ਰੁਪਏ ਦਾ ਪ੍ਰਾਈਸ ਆ ਤੇ ਆਪਾਂ ਨੂੰ ਪਿਆ ਵਾ 440 ਰੁਪਏ ਲਗਭਗ। ਹਾਂਜੀ, ਤੇ ਉਹਦੇ ਨਾਲ ਨਾਲ ਡੰਡਾ ਸਾਰਾ ਕੁਝ ਕਵਰ ਦਿੱਤਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।